ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਅੱਜ ਆਪਾਂ ਪੜ੍ਹੀਏ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਜੀਵਨ ਦੀ ਜੀਵਨੀ ਬਾਰੇ। ਪ੍ਰਭ ਜੀ ਬਸੇ ਸਾਧ ਕੀ ਰਸਨਾ। ਬਾਬਾ ਜੀ ਦੇ ਬਚਨ ਅਨੁਸਾਰ ਨਗਰ ਵਿੱਚੋਂ ਇੱਕ ਮਾਈ ਦਾ ਬਾਬਾ ਜੀ ਦੀ ਮਾਤਾ ਨਾਲ ਬਹੁਤ ਪਿਆਰ ਸੀ। ਉਹ ਮਾਈ ਇੱਕ ਦਿਨ ਆਪਣੇ ਬੱਚੇ ਨੂੰ ਨਾਲ ਲੈ ਕੇ ਮਾਤਾ ਕੋਲ ਆ ਗਈ। ਅੱਗੇ ਮਾਤਾ ਜੀ ਘਰ ਦੇ ਕੰਮ ਵਿੱਚ ਰੁੱਝੇ ਹੋਏ ਸਨ ਤੇ ਉਸ ਮਾਈ ਨੇ ਆਉਣ ਸਾਰ ਹੀ ਮਾਤਾ ਨੂੰ ਕਿਹਾ, ਜੇ ਕੋਈ ਮੇਰੇ ਪੁੱਤਰ ਨੂੰ ਕੁਝ ਚਿਰ ਚੁੱਕ ਲਵੇ ਤਾਂ ਮੈਂ ਤੇਰੇ ਨਾਲ ਕੰਮ ਕਰਵਾ ਦਿਆਂ। ਮਾਤਾ ਨੇ ਆਪ ਵੱਲ ਇਸ਼ਾਰਾ ਕਰਕੇ ਕਿਹਾ, ਮਸਤਾਨਿਆ, ਇਸ ਨੂੰ ਚੁੱਕ ਲੈ। ਆਪ ਜੀ ਨੇ ਆਪਣੇ ਸੁਭਾਅ ਅਨੁਸਾਰ ਪਹਿਲਾਂ ਤਾਂ ਕੋਈ ਜਵਾਬ ਨਹੀਂ ਦਿੱਤਾ। ਫਿਰ ਦੂਜੀ ਵਾਰ ਮਾਤਾ ਦੇ ਕਹਿਣ ਤੇ ਕਹਿਣ ਲੱਗੇ, ਮੈਂ ਨਹੀਂ ਚੁੱਕਾਂਗਾ। ਤੀਸਰੀ ਵਾਰ ਮਾਂ ਨੇ ਗੁੱਸੇ ਵਿੱਚ ਆ ਕੇ ਕਿਹਾ, ਕਿਉਂ ਨਹੀਂ ਚੁੱਕੇਗਾ? ਤੇਰਾ ਛੋਟਾ ਵੀਰ ਹੈ, ਛੋਟੇ ਵੀਰਾਂ ਨੂੰ ਵੱਡੇ ਚੁੱਕ ਲਿਆ ਕਰਦੇ ਹਨ। ਮਾਤਾ ਨੇ ਕਿਹਾ, ਜੇ ਤੂੰ ਇਸ ਨੂੰ ਚੁੱਕ ਲਵੇਂ ਤਾਂ ਮੈਂ ਛੇਤੀ ਵਿਹਲੀ ਹੋ ਕੇ ਤੈਨੂੰ ਨੁਹਾ ਦਿਆਂਗੀ। ਆਪ ਨੇ ਵੱਡੇ ਭਰਾ ਵੱਲ ਇਸ਼ਾਰਾ ਕਰਕੇ ਕਿਹਾ, ਉਸ ਨੂੰ ਚੁਕਾ ਦੇ। ਮਾਂ ਨੇ ਕਿਹਾ, ਉਹ ਤਾਂ ਘਰ ਦਾ ਕੰਮ ਕਰਦਾ ਹੈ, ਤੂੰ ਵਿਹਲਾ ਹੈ, ਤੂੰ ਚੁੱਕ ਲੈ। ਆਪ ਜੀ ਕਹਿਣ ਲੱਗੇ, ਤੂੰ ਫਿਰ ਇਸ ਨੂੰ ਜ਼ਰੂਰ ਹੀ ਚੁਕਾਣਾ ਹੈ, ਤਾਂ ਫਿਰ ਕੁਝ ਦਿਨਾਂ ਬਾਅਦ ਇਸ ਨੂੰ ਰੱਬ ਹੀ ਚੁੱਕ ਲਵੇਗਾ। ਉਹ ਬੱਚਾ ਗੁਜ਼ਰ ਗਿਆ। ਪਿੰਡ ਦੇ ਰਿਵਾਜ ਅਨੁਸਾਰ ਮਾਤਾ ਵੀ ਉਸ ਮਾਈ ਦੇ ਘਰ ਅਫਸੋਸ ਕਰਨ ਗਈ ਤਾਂ ਉਸ ਨੇ ਮਾਤਾ ਨੂੰ ਅੱਗੋਂ ਉਲਾਂਭਾ ਦਿੱਤਾ, ਤੇਰਾ ਪੁੱਤਰ ਪਹਿਲਾਂ ਬੋਲਿਆ ਹੀ ਕੁਝ ਨਹੀਂ ਸੀ, ਜੇ ਬੋਲਿਆ ਤਾਂ ਤੇਰੇ ਪੁੱਤਰ ਨੇ ਫਿਰ ਐਸੀ ਜ਼ੁਬਾਨ ਖੋਲ੍ਹੀ ਕਿ ਮੇਰਾ ਪੁੱਤ ਹੀ ਲੈ ਲਿਆ। ਖ਼ਬਰੇ ਇਸ ਦੀ ਇਹ ਕਿਹੋ ਜਿਹੀ ਜ਼ੁਬਾਨ ਹੈ। ਇਹ ਸੁਣ ਕੇ ਮਾਤਾ ਵੀ ਕੁਝ ਉਦਾਸ ਰਹਿਣ ਲੱਗ ਪਈ। ਬਾਬਾ ਜੀ ਨਾਲ ਵੀ ਬੋਲ ਚਾਲ ਘੱਟ ਕਰ ਦਿੱਤੀ। ਇੱਕ ਦਿਨ ਮਾਤਾ ਰੋਟੀ ਲੈ ਆਈ ਤਾਂ ਆਪ ਨੇ ਰੋਟੀ ਖਾਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ, ਮੈਂ ਖੀਰ ਖਾਣੀ ਹੈ। ਤਾਂ ਮਾਂ ਨੇ ਕਿਹਾ, ਮੇਰੀ ਸਹੇਲੀ ਦਾ ਪੁੱਤਰ ਮਰ ਗਿਆ ਹੈ, ਖੀਰ ਨਹੀਂ ਬਣਾਉਣੀ। ਤਾਂ ਆਪ ਨੇ ਕਿਹਾ ਕਿ ਮੈਂ ਰੋਟੀ ਨਹੀਂ ਖਾਣੀ। ਮਾਤਾ ਨੇ ਕਿਹਾ, ਹੁਣ ਖਾ ਲੈ, ਸਵੇਰੇ ਖੀਰ ਬਣਾ ਦਿਆਂਗੀ। ਸੋ ਅਗਲੇ ਦਿਨ ਮਾਤਾ ਨੇ ਖੀਰ ਬਣਾ ਦਿੱਤੀ। ਜਿਸ ਵੇਲੇ ਆਪ ਖੀਰ ਖਾ ਰਹੇ ਸਨ ਤਾਂ ਮਾਂ ਕੋਲ ਬੈਠੀ ਸੀ। ਤਾਂ ਆਪ ਮਾਂ ਨੂੰ ਪੁੱਛਣ ਲੱਗੇ, ਤੂੰ ਮੇਰੇ ਨਾਲ ਗੁੱਸੇ ਕਿਉਂ ਹੈ?
ਤਾਂ ਮਾਂ ਕਹਿਣ ਲੱਗੀ, ਤੂੰ ਕਿਹੋ ਜਿਹੀ ਭੈੜੀ ਜ਼ੁਬਾਨ ਕੱਢੀ, ਉਸ ਨਾਲ ਮੇਰਾ ਭੈਣਾਂ ਤੋਂ ਵੀ ਵੱਧ ਪਿਆਰ ਸੀ। ਤਾਂ ਆਪ ਕਹਿਣ ਲੱਗੇ, ਜੇ ਉਹ ਮੁੰਡਾ ਫਿਰ ਆ ਜਾਏ ਤੂੰ ਫਿਰ ਤਾਂ ਗੁੱਸੇ ਨਹੀਂ ਹੁੰਦੀ? ਮਾਂ ਨੇ ਕਿਹਾ, ਚੁੱਪ ਕਰ ਵੇ, ਕਦੇ ਮਰੇ ਹੋਏ ਵੀ ਆਏ ਨੇ? ਆਪ ਕਹਿਣ ਲੱਗੇ, ਹਾਂ, ਆ ਜਾਂਦੇ ਹਨ। ਤਾਂ ਮਾਂ ਨੇ ਕਿਹਾ, ਕਿਵੇਂ? ਕਹਿਣ ਲੱਗੇ, ਜਿਵੇਂ ਜਾਂਦੇ ਹਨ ਉਵੇਂ ਆ ਜਾਂਦੇ ਹਨ। ਜਦੋਂ ਉਹ ਆ ਜਾਵੇਗਾ ਤਾਂ ਵੇਖ ਲਈਂ। ਉਹ ਆਏਗਾ, ਪਰ ਤੂੰ ਗੁੱਸੇ ਨਾ ਹੋਇਆ ਕਰ। ਕੁਝ ਸਮੇਂ ਬਾਅਦ ਉਸ ਮਾਤਾ ਦੇ ਘਰ ਇੱਕ ਹੋਰ ਪੁੱਤਰ ਹੋਇਆ, ਜਿਸ ਦੇ ਨੈਣ ਨਕਸ਼ ਸਭ ਪਹਿਲਾਂ ਲੜਕੇ ਵਰਗੇ ਸਨ। ਫਿਰ ਮਾਂ ਨੂੰ ਪਤਾ ਲੱਗਾ ਤਾਂ ਮਾਂ ਉਸ ਸਹੇਲੀ ਦੇ ਘਰ ਗਈ। ਜਦੋਂ ਘਰ ਵਾਪਸ ਆਈ ਤਾਂ ਬਾਬਾ ਜੀ ਨੇ ਮਾਤਾ ਜੀ ਨੂੰ ਪੁੱਛਿਆ, ਕਿੱਥੇ ਗਏ ਸੀ? ਮਾਤਾ ਨੇ ਸਾਰੀ ਗੱਲ ਦੱਸੀ। ਫਿਰ ਆਪ ਕਹਿਣ ਲੱਗੇ, ਹੁਣ ਤਾਂ ਖੁਸ਼ ਹੈ? ਮਾਂ ਕਹਿਣ ਲੱਗੀ, ਮੈਂ ਹੁਣ ਬਹੁਤ ਖੁਸ਼ ਹਾਂ। ਆਪ ਨੇ ਕਿਹਾ, ਜੇ ਤੂੰ ਮੇਰੇ ਉੱਤੇ ਖੁਸ਼ ਹੈ ਤਾਂ ਮੈਨੂੰ ਤੋਰ ਦੇ, ਮੈਂ ਚਲੇ ਜਾਣਾ ਹੈ। ਤੈਨੂੰ ਤੀਸਰੀ ਵਾਰ ਕਹਿ ਦਿੱਤਾ ਹੈ, ਹੁਣ ਚੌਥੀ ਵਾਰ ਨਹੀਂ ਕਹਾਂਗਾ। ਹੱਥੀਂ ਤੋਰ ਦੇਵੇਂ ਤਾਂ ਚੰਗੀ ਗੱਲ ਹੈ। ਜੇ ਮੈਂ ਚੁੱਪ ਕਰਕੇ ਚਲਾ ਗਿਆ ਤਾਂ ਤੁਸੀਂ ਭਾਲਦੇ ਫਿਰੋਗੇ, ਅੱਗੇ ਤੁਹਾਡੀ ਮਰਜ਼ੀ। ਮਾਂ ਨੇ ਪੁੱਛਿਆ, ਜਾਏਂਗਾ ਕਿੱਥੇ? ਆਪ ਕਹਿਣ ਲੱਗੇ, ਲਿਜਾਣ ਵਾਲਾ ਜਿੱਥੇ ਲੈ ਜਾਏਗਾ। ਮਾਂ ਨੇ ਪੁੱਛਿਆ, ਕੌਣ ਹੈ ਤੈਨੂੰ ਲਿਜਾਣ ਵਾਲਾ? ਆਪ ਕਹਿਣ ਲੱਗੇ, ਮੈਨੂੰ ਉਹੀ ਲਿਜਾਏਗਾ ਜਿਸ ਨੇ ਤੇਰੀ ਸਹੇਲੀ ਦਾ ਪੁੱਤ ਮੋੜ ਕੇ ਦਿੱਤਾ ਹੈ। ਹੋਰ ਕੌਣ ਹੈ ਮੈਨੂੰ ਲਿਜਾਣ?